ਆਪਾਂ ਗੱਲ ਕਰਨ ਦੇ ਆ Mistatis. Mistatis ਤੁਹਾਨੂੰ ਪਤਾ ਵਾ ਕਿੰਨੀ ਭੈੜੀ ਬਿਮਾਰੀ ਆ। ਕਈਆਂ ਮੱਝਾਂ ਦਾ ਥਣ ਛੋਟਾ ਹੋ ਜਾਂਦਾ, ਕਈ ਗਾਵਾਂ ਦਾ ਥਣ ਛੋਟਾ ਹੋ ਜਾਂਦਾ, ਉਹਦੇ ਵਾਸਤੇ ਆਪਾਂ ਗੱਲ ਕਰਨ ਦੇ ਆ। ਵੀਡੀਓ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਕਈ ਮੱਝਾਂ ਦੇ ਵਿੱਚ, ਗਾਵਾਂ ਦੇ ਵਿੱਚ ਹੋ ਜਾਂਦਾ ਵਾ, ਥਣ ਛੋਟਾ ਹੋ ਜਾਂਦਾ, ਥਣ ਦੇ ਵਿੱਚ ਗਿਲਟੀ ਵੱਜ ਜਾਂਦੀ ਹੈ, ਕਿਸੇ ਵੇਲੇ ਥਣ ਦੇ ਵਿੱਚ ਦੁੱਧ ਵਗੈਰਾ ਆਉਣਾ ਵੀ ਬੰਦ ਹੋ ਜਾਂਦਾ ਵਾ। ਆਪਾਂ ਬਹੁਤ ਇੰਜੈਕਸ਼ਨ ਵਗੈਰਾ ਲਾ ਲੈਂਦੇ ਆ ਤੇ ਨਹੀਂ ਹੁੰਦਾ। ਆ ਗੱਭਣ ਮੱਝਾਂ ਵਾਸਤੇ ਆ, ਕਿਹੜੀਆਂ ਸੂਣ ਵਾਲੀਆਂ ਮੱਝਾਂ ਹੋਣਗੀਆਂ, ਉਹਦੇ ਵਾਸਤੇ ਤੁਸੀਂ ਲੈਣਾ ਵਾ। ਵੀਡੀਓ ਸ਼ੇਅਰ ਕਰ ਲਿਓ। ਪਿਛਲੀ ਆਪਾਂ ਵੀਡੀਓ ਬਣਾਈ ਸੀ ਕਾਲੀ ਜੀਰੀ ਕਾਲੀਆਂ ਮਿਰਚਾਂ, ਉਹ ਹਫਤੇ 'ਚ ਸੂਣ ਵਾਲੀ ਮੱਝ ਨੂੰ ਦੋ ਇੱਕ time ਦੇਣੀ ਜੇ, ਦੋ ਤਿੰਨ ਚਾਰ ਦਿਨ ਦਾ ਗੈਪ ਆ ਗਿਆ, ਉਹ ਤਾਂ ਦੇਣੇ ਦੇਣੇ ਆ ਨਾ। ਉਸ ਤੋਂ ਬਾਅਦ ਹੀ ਲੈਣਾ ਕਦੋਂ ਮੱਝ ਨੂੰ ਅੱਠਵਾਂ ਮਹੀਨਾ ਲੱਗ ਜੇ, ਉਹਦੇ ਵਿੱਚ ਲੈਣਾ ਤੇ ਆਹ ਲੈ ਵਿਟਾਮਿਨ ਐਚ, ਆਹ ਵਿਟਾਮਿਨ ਐਚ ਲੈਣਾ ਵਾ। ਇਹਦੇ ਵਿੱਚ ਮਿਨਰਲ ਵਗੈਰਾ ਵਾਧੂ ਹੁੰਦੇ ਆ, ਠੀਕ ਆ, ਦੀ ਮੈਡੀਕਲ ਸਟੋਰ ਤੋਂ ਤੁਹਾਨੂੰ ਮਿਲ ਜਾਣਾ ਵਾ। ਉਸ ਤੋਂ ਬਾਅਦ ਹੀ ਲੈਣੀ ਆ ਫੋਟੋਲਿਕਾ। ਫੋਟੋਲਿਕਾ ਲੈਣੀ ਆ ਜਰਮਨ ਦੀ, ਹਾਲ ਹੀ ਲੈ ਕੇ ਇੱਕ ਜਰਮਨ ਦੀ ਲੈਣੀ ਆ, ਇੱਕ ਹੋਮਿਓਪੈਥਿਕ ਦੀ ਦਵਾਈ ਆ ਬੈਲਾਡੋਨ। ਬੈਲਾਡੋਨ ਵੀ ਆ ਵੀ ਜਰਮਨ ਦੀ ਲੈਣੀ ਆ, ਮੈਂ ਵੀ ਤੁਹਾਨੂੰ ਹੋਮਿਓਪੈਥਿਕ ਵਾਲੀ ਮੈਡੀਕਲ ਦੀ ਸ਼ੋਪ ਤੋਂ ਮਿਲ ਜੂਗਾ। ਆ ਦੋਵੇਂ ਸ਼ੀਸ਼ੀਆਂ ਲੈ ਕੇ ਇਹਦੇ ਵਿੱਚ ਦੀ ਵਿਟਾਮਿਨ ਐਚ 'ਚ ਮਿਕਸ ਕਰ ਦੇਣੀਆਂ ਵਾ। ਇਹਦੇ 'ਚ ਕਰਕੇ ਇਹਨੂੰ ਦਸ ਐਮ ਐਲ ਸਵੇਰੇ ਤੇ ਦਸ ਐਮ ਐਲ ਸ਼ਾਮ ਨੂੰ ਦੇਣੀਆਂ ਵਾ, ਠੀਕ ਆ। ਇਹਨੂੰ ਦੋ ਮਹੀਨੇ ਦੇਣੀਆਂ, ਅੱਠਵੇਂ ਮਹੀਨੇ, ਨੌਵੇਂ ਮਹੀਨੇ। ਉਸ ਤੋਂ ਬਾਅਦ ਕਿਹੜੀ ਇਹਨੂੰ ਦਸਵੇਂ ਮਹੀਨੇ ਵਿਟਾਮਿਨ ਐਚ ਚਾਰਨੀ ਆ, ਉਹਦੇ ਵਾਸਤੇ ਆਪਾਂ ਵੱਖਰੀ ਇੱਕ ਵੀਡੀਓ ਬਣਾਵਾਂਗੇ, ਉਹਦੇ ਵਾਸਤੇ ਤੁਹਾਨੂੰ ਦੱਸਾਂਗੇ ਅਗਲੀ ਇਹਨੂੰ ਕਿੰਨੀ ਚਾਰਨੀ, ਕਿੰਨੀ ਨਹੀਂ ਚਾਰਨੀ। ਉਸ ਤੋਂ ਬਾਅਦ ਤੁਸੀਂ ਆਹ ਲਈ ਇਹਨੂੰ ਕਿਹੜੀ ਆ ਦੇਣੀ ਹੀ ਦੇਣੀ ਆ ਦਸ ਦਸ ਐਮ ਐਲ। ਉਸ ਤੋਂ ਬਾਅਦ ਤੁਸੀਂ ਲੈਣੀ ਆ ਆਹ ਲਈ ਮਿਸਟੀ ਪਲੱਸ। ਮਿਸਟੀ ਪਲੱਸ ਵਾਲੀ ਲਿਕੁਇਡ ਦਵਾਈ ਆ ਹੋਮਿਓਪੈਥਿਕ ਦੀ, ਦਸ ਐਮ ਐਲ ਨੂੰ ਦੇਣੀ ਆ, ਇੱਕ ਐਮ ਐਲ ਸਵੇਰੇ, ਇੱਕ ਐਮ ਐਲ ਦੁਪਹਿਰੇ, ਇੱਕ ਐਮ ਐਲ ਸ਼ਾਮੀ। ਇਹਦੇ ਵਿੱਚ ਦੋ ਗੋਲੀਆਂ ਅੱਧੇ 'ਚ ਸਵੇਰੇ, ਦੋ ਦੁਪਹਿਰੇ, ਦੋ ਸ਼ਾਮੀ, ਤਿੰਨ time ਦੇਣੀ ਆ। ਆਹ ਵੀ ਅੱਠਵੇਂ ਮਹੀਨੇ, ਨੌਵੇਂ ਮਹੀਨੇ ਤੱਕ ਦੋ ਮਹੀਨੇ ਦੇਣੀਆਂ ਵਾ, ਠੀਕ ਆ। ਸੱਤ ਜ਼ਿਆਦਾ ਮੇਨ ਆ, ਠੀਕ ਆ। ਵੀਡੀਓ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਇੱਕ ਇਹਦੇ ਵਿੱਚ ਆਉਂਦੀ, ਕਈਆਂ ਮੱਝਾਂ ਗਾਵਾਂ ਦੇ ਤਿੰਨ ਮਹੀਨੇ ਤੋਂ ਥਣ, ਦੋ ਸਾਲ ਪੁਰਾਣੇ, ਸਾਲ ਪੁਰਾਣੇ, ਛੇ ਮਹੀਨੇ ਪੁਰਾਣੇ ਥਣ ਹੁੰਦੇ, ਦੋ ਥਣ, ਤਿੰਨ ਥਣ ਰੁਕ ਜਾਂਦੇ ਆ। ਉਹਦੇ ਵਾਸਤੇ ਤੁਸੀਂ ਕਹੋਗੇ, ਉਹਦੇ ਵਾਸਤੇ ਵੀ ਇੱਕ ਮੈਡੀਸਿਨ ਆਉਂਦੀ ਆ, ਉਹ ਸੂਣ ਵਾਲੇ ਗੱਭਣ ਗੱਭਣ ਪਸ਼ੂ ਨੂੰ ਵੀ ਦੇ ਦਿੰਦੇ ਆ ਆਪਾਂ ਤਾਂ ਸੂਏ ਪਸ਼ੂ ਨੂੰ ਵੀ ਦੇ ਦਿੰਦੇ ਆ। ਉਹਦੇ ਵਿੱਚ ਉਹਦੇ ਥਣ ਵਗੈਰਾ ਚੱਲਣੇ ਸ਼ੁਰੂ ਹੋ ਜਾਂਦੇ ਆ, ਕੋਈ ਗਿਲਟੀ ਵਗੈਰਾ ਬਣੀ ਹੋਵੇ ਖੁਰਨੀਆਂ ਸ਼ੁਰੂ ਹੋ ਜਾਂਦੀਆਂ ਵਾ, ਠੀਕ ਆ। ਤੁਸੀਂ ਕਮੈਂਟਾਂ ਵਿੱਚ ਦੱਸੋਗੇ, ਫਿਰ ਵੀਡੀਓ ਸ਼ੇਅਰ ਕਰੋਗੇ ਤਾਂ ਆਪਾਂ ਤੁਹਾਨੂੰ ਉਹਦੇ 'ਤੇ ਵੀ ਇੱਕ ਵੀਡੀਓ ਬਣਾ ਕੇ ਦੇਵਾਂਗੇ। ਵੀਡੀਓ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ ਤੇ like ਕਰਿਓ। ਧੰਨਵਾਦ।